ਲਓ ਜੀ, ਆ 26 ਦੀ ਸਿੱਧੀ ਬਿਜਾਈ ਸੀ, ਇਹਨੂੰ ਅੱਜ ਚੌਥੀ ਬੋਰੀ ਪੈ ਰਹੀ ਹੈ ਏਕੜ ਦੇ ਹਿਸਾਬ ਨਾਲ। ਤੇ ਇਹ 50 ਦਿਨਾਂ ਦਾ ਹੋ ਗਿਆ ਝੋਨਾ, 10 ਜੂਨ ਨੂੰ ਲਾਇਆ ਸੀ। ਇਹ ਪੰਜਵਾਂ ਪਾਰਟ ਹੈ। ਇਹ ਚਾਰ ਪਾਰਟ ਪਹਿਲਾਂ ਅਸੀਂ ਬਣਾ ਚੁੱਕੇ ਹਾਂ, ਉਹ ਤੁਸੀਂ ਦੇਖ ਸਕਦੇ ਹੋ। ਉਹ ਪਰਲੇ ਐਂਗਲ ਤੋਂ ਵੀ ਤੁਹਾਨੂੰ ਦਿਖਾਵਾਂਗੇ ਜਿੱਥੋਂ ਆਪਾਂ ਸ਼ੁਰੂ ਕੀਤੀ ਸੀ ਵੀਡੀਓ। ਸਾਰੇ ਪਾਰਟ ਉੱਥੋਂ ਹੀ ਸ਼ੁਰੂ ਹੁੰਦੇ ਨੇ। ਦੇਖ ਸਕਦੇ ਹੋ, ਐ ਜੀਰੀ ਫਸ ਗਈ ਪੂਰੀ। ਹਾਂ। ਉਹੀ ਤੁਹਾਨੂੰ ਐਂਗਲ ਦਿਖਾਵਾਂਗੇ। ਹੁਣ ਮੈਂ ਵੀ ਝੋਲੀ ਪਾਈ ਹੋਈ ਆ ਇੱਧਰ, ਝੋਲੀ ਮੇਰੀ ਬਸ ਇੱਕ ਫਾਂਟ ਰਹਿ ਗਈ ਸੀ। ਸਵੇਰ ਸਵੇਰ ਦਾ ਟਾਈਮ ਹੈ, 9, 8:50 ਕੁ ਹੋ ਗਏ ਲਗਭਗ। ਆਹ ਦੇਖ ਸਕਦੇ ਹੋ, ਝੋਲੀ ਮੈਂ ਹੁਣ ਮੋਢੇ 'ਚ ਪਾਈ ਹੋਈ ਹੈ। ਹਜੇ ਤੱਕ ਜੀਰੀ ਨੂੰ ਕੋਈ ਬਿਮਾਰੀ ਨਹੀਂ। ਹੁਣ ਇਸ ਤੋਂ ਬਾਅਦ 'ਚ ਇੱਕ ਕਲੋਰੋ ਦੀ ਇਹਨੂੰ ਸਪਰੇਅ ਕਰਾਂਗੇ ਜਾਂ ਮਿੱਟੀ 'ਚ ਰਲਾ ਕੇ ਪਾਵਾਂਗੇ, ਉਹ 2-3 ਦਿਨ ਠਹਿਰ ਕੇ। ਕੋਈ ਨਜਾਇਜ਼ ਖਰਚਾ ਨਹੀਂ ਹੋਇਆ ਹਜੇ ਤੱਕ। ਪਹਿਲਾਂ ਹੋਏ ਹੋਣਗੇ, ਪਰ ਐਤਕੀ ਸਾਰੇ ਪਾਸਿਓਂ ਬਚਾਅ ਹੈ। ਕੱਲ੍ਹ ਬਾਰਿਸ਼ ਵੀ ਹੋਈ ਸੀ। ਅੱਜ ਇਹ 50 ਕੁ ਦਿਨਾਂ ਦੀ ਹੋ ਗਈ ਲਗਭਗ। ਤੁਹਾਨੂੰ ਹੁਣ ਪਰਲੇ ਐਂਗਲ ਤੋਂ ਦਿਖਾਉਣਾ ਮੈਂ ਜਾ ਕੇ। ਆਹ ਦੇਖ ਸਕਦੇ ਹੋ ਜੀ, ਉਹੀ ਸੀਨ ਹੈ ਸਾਰਾ। ਆਹ 26 ਜੀਰੀ ਵਾਲਾ, ਉਹ ਮੁੱਛਲ ਹੈ। ਐਤਕੀ ਤਾਂ ਫੁੱਲ ਕਾਮਯਾਬ ਹੈ ਇਹ। ਝਾੜ ਵੀ ਵਧੀਆ ਨਿਕਲੂ ਇਹਦਾ, ਮਾੜਾ ਨਹੀਂ ਨਿਕਲਦਾ। ਆਹ ਦੇਖ ਸਕਦੇ ਹੋ ਜਿਵੇਂ ਇਹ ਉੱਚੀ ਨੀਵੀਂ ਤਾਂ ਹੋ ਜਾਂਦੀ ਹੈ, ਜਿਵੇਂ ਬਿਜਾਈ ਦੇ ਹਿਸਾਬ ਨਾਲ। ਕੋਈ ਦਾਣਾ ਨੰਗਾ ਰਹਿ ਗਿਆ, ਉਹ ਲੇਟ ਉੱਗਦਾ। ਜਿਹੜਾ ਜਿਹਤੇ ਮਿੱਟੀ ਪੈ ਗਈ, ਪਾਣੀ ਲੱਗ ਗਿਆ ਪਹਿਲਾਂ, ਉਹ ਪਹਿਲਾਂ ਉੱਗ ਜਾਂਦਾ। ਸਾਰੇ ਕਿਆਰੇ ਐਂ ਵਧੀਆ ਖੜ੍ਹੇ ਨੇ। ਆਹ ਉਹੀ ਮੁੱਛਲ ਜੀਰੀ ਆ ਜਿਹੜੀ ਪਹਿਲਾਂ ਵੀ ਦਿਖਾਉਂਦੇ ਆ। ਝੰਡਾ ਰੋਗ ਇਹ 'ਚ ਹੈਗਾ ਥੋੜ੍ਹਾ ਥੋੜ੍ਹਾ। ਆਹ ਹੱਥ ਦੀ ਲਵਾਈ ਵਾਲੀ 26 ਹੈ। ਆਹ ਆਪਣੀ ਸਿੱਧੀ ਬਿਜਾਈ ਵਾਲੀ 26 ਹੈ। ਆਹ ਦੇਖ ਸਕਦੇ ਹੋ, ਕੋਈ ਰੋਗ ਨਹੀਂ, ਕੋਈ ਇਹਨੂੰ ਕੁਛ ਘਾਟ ਨਹੀਂ ਹਜੇ ਤੱਕ, ਪੂਰੀ ਸਿਰਾ ਹੀ ਹੈ ਬਿਲਕੁਲ। ਇਸ ਤੋਂ ਬਾਅਦ 'ਚ ਇਹਦੀਆਂ ਘਾਟਾਂ ਘੂਟਾਂ ਦੀਆਂ ਸਪਰੇਆਂ ਸ਼ੁਰੂ ਹੋਣਗੀਆਂ। ਇੱਕ ਵਾਰੀ ਕਲੋਰੋ ਪਾਵਾਂਗੇ, ਕਿਉਂਕਿ ਇੱਥੇ ਕੱਸੀ ਦਾ ਪਾਣੀ ਵੱਧ ਲੱਗਦਾ, ਉਹਦੇ ਕਰਕੇ ਉਹ ਬੀਂਡੇ ਬੂੰਡੇ ਜਿਹੇ ਥੱਲੇ ਕਈ ਜਾਨਵਰ ਜਿਹੇ ਹੁੰਦੇ ਨੇ।
ਆਹ ਰੇਹੜੀ ਤੇ ਜੀਰੀ ਆਹ ਲੱਦ ਕੇ ਲਿਆਏ ਸੀ ਰੇਹ ਅਸੀਂ। ਸਵੇਰੇ ਸਵੇਰੇ ਕੰਮ ਨਿਬੜ ਜੇ ਚੰਗੀ ਗੱਲ ਹੈ, ਦਿਨੇ ਫਿਰ ਗਰਮੈਸ਼ ਜ਼ਿਆਦਾ ਹੋ ਜਾਂਦੀ ਹੈ। ਇਸ ਕਰਕੇ ਕੱਖ ਪੱਠਿਆਂ ਦਾ, ਰੇਹ ਰੂਹ ਦਾ ਜਿਹੜਾ ਸਵੇਰੇ ਨਿਬੜ ਜੇ ਬਹੁਤ ਚੰਗੀ ਗੱਲ ਹੈ। ਦਿਨੇ ਫਿਰ ਹੁਣ ਆਰਾਮ ਕਰਾਂਗੇ ਸਾਰਾ ਦਿਨ, ਸ਼ਾਮ ਜੇ ਨੂੰ ਕੋਈ ਕੰਮ ਕਾਰ ਕਰਨਾ ਉਹ ਕਰ ਸਕਦੇ ਹਾਂ। ਲਓ ਜੀ, ਇਹ ਪੰਜਵਾਂ ਪਾਰਟ ਸੀਗਾ ਜੀ। ਹੁਣ ਇਸ ਤੋਂ ਬਾਅਦ 'ਚ ਜਿਹੜਾ ਕੋਈ ਦਵਾਈ ਦਵੂਈ ਇਹ 'ਚ ਪਾਵਾਂਗੇ, ਉਹ ਛੇਵੇਂ ਪਾਰਟ 'ਚ ਬਣਾਵਾਂਗੇ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਿਓ, ਜੋ ਵੀ ਕਰਨਾ ਤੁਸੀਂ ਕਮੈਂਟ ਕਰ ਸਕਦੇ ਹੋ, ਚੰਗਾ ਮਾੜਾ ਕੋਈ ਦਿੱਕਤ ਨਹੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।